ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਦੀ ਆਪਾਂ ਤੁਹਾਨੂੰ ਦਿਖਾਵਾਂਗੇ Sunday routine.
ਅੱਜ Pasta ਖਾਣਾ, ਲੰਬਾ ਪਾਸਤਾ ਮੈਂ।
ਅੱਜ ਦੀ ਸਾਡੀ ਸੰਡੇ ਰੂਟੀਨ ਕੀ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਅੱਜ ਅਸੀਂ ਕਰਨਾ ਪੱਖਿਆਂ ਦੀ ਸਫਾਈ।
ਅੱਜ ਲੰਬਾ ਪਾਸਤਾ ਬਣਾਉਣਾ ਮੈਂ ਵਾਸਤੇ।
ਪੱਖੇ ਸਫਾਈ ਕਰਕੇ ਫਿਰ ਅਸੀਂ ਰੱਖਣੇ ਉੱਪਰ।
ਅੱਜ ਲੰਬਾ ਪਾਸਤਾ ਬਣਾਉਣਾ।
ਤੇ ਨਦਰ ਦੀ ਵੀ ਸੁਣ ਲਓ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਅੱਜ ਮੇਰਾ ਲੰਬਾ ਪਾਸਤਾ and the best no pasta ਲੰਬਾ ਪਾਸਤਾ।
ਅੱਜ ਨਦਰ ਵਾਸਤੇ ਲੰਬਾ ਪਾਸਤਾ ਬਣਾਉਣਾ ਹੈ ਤੇ ਇਹਨੂੰ ਲੰਬਾ ਹੀ ਪਾਸਤਾ ਪਸੰਦ ਹੈ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅੱਜ ਆਪਾਂ ਨਾ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕਰਨੀ ਹੈ ਪੱਖਿਆਂ ਦੀ ਸਫਾਈ ਤੇ ਫਿਰ ਉਸ ਤੋਂ ਬਾਅਦ ਆਪਾਂ ਦੁਪਹਿਰ ਨੂੰ ਕੀ ਬਣਾਉਣਾ ਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਦਾਂ ਹੀ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਮੈਂ ਹੁਣ ਤੁਹਾਨੂੰ ਦਿਖਾਉਂਦਾ ਆ ਅਸੀਂ ਪੱਖਿਆਂ ਦੀ ਸਫਾਈ ਕਿੱਦਾਂ ਕਰਦੇ ਪਏ ਆ। ਤੇ ਆ ਜਾਓ ਫਿਰ ਦੇਖੋ, ਦੋ ਪੱਖੇ ਅਸੀਂ ਸਾਫ਼ ਕਰ ਲਏ ਆ ਤੇ ਬਲੌਗ ਅਸੀਂ ਥੋੜ੍ਹਾ ਲੇਟ ਸ਼ੁਰੂ ਕੀਤਾ, ਇਸ ਕਰਕੇ ਹੁਣ ਆਪਾਂ ਪਹਿਲਾਂ ਪੱਖਿਆਂ ਦੀ ਹੀ ਸਫਾਈ ਸਫਾਈ ਲਾਸਟ ਪੱਖਾ ਰਹਿ ਗਿਆ, ਮੈਂ ਕਿਹਾ ਚਲੋ ਵਲੋਗ ਬਣਾ ਦਿੰਦੇ ਆ। ਤੇ ਚਲੋ ਆ ਜਾਓ ਫਿਰ। ਅਨਦਰ ਰੁਕ ਜਾਓ। ਤੇ ਇੱਦਾਂ ਆਪਾਂ ਪੱਖੇ ਖੋਲ੍ਹੇ ਸੀ ਪਹਿਲਾਂ ਤੇ ਹੁਣ ਆਪਾਂ ਸਾਫ਼ ਕਰ ਲਿਆ ਪੱਖਾ, ਤਾਂ ਹੁਣ ਇਹਨੂੰ ਆਪਾਂ ਕਰ ਦੇਣੀ ਸੈਟਿੰਗ। ਪੱਖਾ ਸੈੱਟ ਹੋਣ ਤੋਂ ਬਾਅਦ ਫੇਰ ਕਰਦੇ ਆਂ ਇਹਦੀ ਸਫਾਈ। ਨਦਰ ਕੀ ਕਰਦਾ ਪਿਆ?
ਨਦਰ ਮਕੈਨਿਕ ਬਣਿਆ ਪਿਆ ਪੂਰਾ।
ਨਦਰ ਆਪ ਮਕੈਨਿਕ ਬਣਿਆ ਹੈ।
ਦੋਨਾਂ ਦੇ ਸੋਨ ਬਏ।
ਹਾਂ, ਨਦਰ ਸੋਹਣਾ ਬੱਚਾ ਹੈ।
ਨਦਰ ਸੋਹਣਾ ਬੱਚਾ ਇੱਥੇ, ਨਦਰ ਗੰਦਾ ਬੱਚਾ।
Yes. ਦੋਨਾਂ ਦੇ ਸੋਹਣਾ ਬੱਚਾ।
ਹੂੰ।
ਨਾਲੇ ਸੋਹਣਾ ਬੱਚਾ।
ਅੱਛਾ, ਸਾਨੂੰ ਤੇ ਪਤਾ ਨਹੀਂ ਸੀਗਾ।
ਨਦਰ ਸਕੂਲ ਗਿਆ ਸੀ?
Yes, and then mama missing. Mama the bike and fair.
ਹਾਂ, ਤੂੰ ਮੰਮਾ ਨੂੰ ਮਿਸ ਕਰਦਾ ਸੀ?
Yes, mama ਦੇ ਬਾਅਦ ਕੇ ਗਿਆ।
ਹੂੰ। ਪਿੱਛੇ ਵੀ ਨਦਰ ਇੱਦਾਂ ਕਰਕੇ ਆਪਾਂ ਹੁਣ ਇਹਨੂੰ ਬੰਦ ਕਰਦੇ ਹਾਂ ਪੱਖੇ ਨੂੰ ਤੇ ਫਿਰ ਅੱਗੇ ਦੀ ਕਾਰਵਾਈ ਦੇਖਦੇ ਹਾਂ।
ਅੱਛਾ।
ਸਾਫ਼ ਕਰ ਲਿਆ ਸੀ ਆਪਾਂ ਤੇ ਹੁਣ ਨਦਰ ਕੀ ਕਰਦੇ ਤੁਸੀਂ?
ਕੁਛ ਨਹੀਂ।
ਹੂੰ, ਕੁਛ ਤੇ ਕਰਦੇ ਹੋ।
No, ਕੁਛ ਨਹੀਂ ਕਰਦੇ।
ਨਦਰ ਕਰ ਲੈਂਦੇ।
ਨਾ।
ਨਦਰ ਵਿੱਚ ਹੀ ਲੱਤ ਡਾਈ ਜਾਂਦਾ ਆ, ਨਾ ਨਦਰ ਕੰਮ ਕਰੇ ਨਾ ਕਰਨ ਦੇਵੇ ਕਿਸੇ ਨੂੰ।
No, ਹੋ ਗਏ। No, no, go, no, go then.
wait ਨਦਰ।
No, ਅਜੇ ਹੋ ਗਏ।
ਉਹ ਕਹਿੰਦਾ ਉਹ ਕਹਿੰਦਾ ਮੈਨੂੰ ਟਕਾਈ ਨਹੀਂ ਹੈਗੀ।
ਨਦਰ ਕਹਿੰਦਾ ਮੈਨੂੰ ਦਾ ਲਾ ਦਿਓ ਵੀ ਮੈਂ ਕਰ ਲਾਂ।
ਮੈਂ ਕਰਨਾ।
ਨਦਰ ਹੋਇਆ ਹੀ ਨਹੀਂ ਗਾ।
ਹੋਇਆ ਨਹੀਂ?
ਨਦਰ ਨੇ ਨਦਰ ਰੋਕ ਕੇ ਯਾਰ।
ਮੈਂ ਗੰਦਾ ਬੱਚਾ।
ਹੈਂ। ਆ ਲਓ ਜੀ, ਹੁਣ ਆਪਾਂ ਕੱਸ ਲਿਆ ਆ ਪੱਖਾ। ਨਦਰ ਰੁਕ ਜਾਓ, ਆਹ ਨਹੀਂ ਕਰਨਾ ਪਹਿਲਾਂ।
No, I gonna just.
ਹੈਂ, ਆਹ ਨਹੀਂ ਕਰਨਾ ਹੈਗਾ।
No, I gonna.
ਹਾਂ, ਤੂੰ ਮਕੈਨਿਕ ਬਾਅਦ ਚ ਬਣ ਜੀ ਤੇ ਪਹਿਲਾਂ ਆਹ ਕਰਨਾ ਆ।
No, no.
ਇਹਦੇ ਵਿੱਚ ਹੋਰ ਤਾਂ ਨਹੀਂ ਸੀਗਾ ਕਿ ਆਹੀ ਸੀ?
ਇਹੀ ਸੀ, ਇਹੀ ਸੀ।
ਹੂੰ।
ਹਾਂ।
ਹੁਣ ਆਪਾਂ ਲਓ ਜੀ, ਹੁਣ ਨਜ਼ਰ ਕਰੂਗਾ ਸੈੱਟ।
No, I gonna. I'm gonna do ਖੋਲੇ।
ਇੰਨਾ ਪੱਕਾ ਨਹੀਂ ਸੀਗਾ।
ਹਾਂ, ਚਲੋ ਨਾ ਲੈ
ਹੁਣ ਗਿਆ ਪਾ ਦੇ।
No, no, ਉਹਦੇ ਆਪੇ ਟਰਨ ਹੋ
ਕਰੋ। ਨਹੀਂ, ਆ ਕਰੋ ਨਾ, ਇੱਥੇ ਇੱਥੇ ਫਿੱਟ ਕਰੋ। ਆ ਬਾਅਦ ਚ ਕਰਾਂਗੇ, ਆ ਆ ਬਾਅਦ ਚ ਉੱਪਰ ਵੀ ਕਰਨਾ ਹੈ। ਛੇਤੀ ਕਰੋ।
No, no, I have
ਛੇਤੀ ਕਰੋ, ਛੇਤੀ ਕਰੋ, ਇੱਥੇ ਕਰੋ, ਕੱਸੋ ਇਹਨੂੰ।
ਨਹੀਂ।
ਇਹ- ਇਹ ਲਾ- ਲਾਉਣਾ ਨਹੀਂ ਆਦਾ ਨਦਰ ਨੂੰ।
ਦੇ ਦੇ ਨਦਰ ਇਹਨੂੰ।
ਨਹੀਂ ਲਾ ਦੇਣਾ, ਨਦਰ ਗੁੱਡ ਬੱਚਾ ਹੈ।
ਨਦਰ do it ਕਰ ਸਕਦਾ ਹੈ? ਨਦਰ ਕਰੇਗਾ।
ਨਦਰ
Come on.
ਲਾ ਨਦਰ, ਉਹ ਲੈ, ਮੈਂ ਲਾ ਲਾ ਕੇ ਮੈਂ ਲਾ ਕੇ ਮੈਂ ਇਹ
No, no.
ਘੁਮਾਓ ਉਹਨੂੰ, ਘੁਮਾਓ।
ਨਦਰ, ਤੈਨੂੰ ਪਾਉਣਾ ਤਾਂ ਆਉਂਦਾ ਨਹੀਂ ਹੈਗਾ।
ਨਦਰ ਬਹੁਤ ਖਰਾਬ, ਪੰਗੇ ਬਹੁਤ ਲੈਂਦਾ, ਤਾਂ ਹੀ ਤੇ ਜੀ ਨਹੀਂ ਕਰਦਾ ਕੰਮ ਕਰਨ ਨੂੰ। ਹਾਂ,
ਫਿੱਟ ਤਾਂ ਢੱਕਣ।
ਤਾਂ ਹੀ ਮੈਂ ਉਦਣ ਦਾ ਸ਼ੁਰੂ ਨਹੀਂ ਕੀਤਾ। ਮੈਂ ਤੁਸੀਂ ਹੋਗੇ ਤੇ ਫਿਰ ਰਲ ਕੇ, ਨਹੀਂ ਤੇ ਇਹਨੇ ਤੇ ਛੱਡਣਾ ਹੀ ਨਹੀਂ।
ਲੈ- ਲਓ ਜੀ, ਲਓ ਲਓ, ਆਪਾਂ ਕਰਦਾ ਹੁਣ। ਲੈ, ਮੈਂ ਤੈਨੂੰ ਲਾ ਕੇ ਦਿੰਦਾ, ਫਿਰ ਤੁਸੀਂ ਕਰ ਦਿਓ ਬੰਦ। ਓਕੇ, ਸਿੱਧਾ ਤਾਂ ਪੈਂਦਾ ਨਹੀਂ ਤੇਰੇ ਕੋਲ।
No.
ਆ ਦੇਖੋ।
No, no, Mama turn. Oh, Mama turn again now.
ਲੈ ਲੈ, ਮੈਨੂੰ ਦੇ, ਮੈਨੂੰ ਦੇ।
Mama again then.
ਆ ਦੇਖੋ, ਆਪਾਂ ਇੱਦਾਂ ਕੱਸਦੇ ਹਾਂ ਹੁਣ।
ਇੱਕ ਮਿੰਟ, ਇੱਕ ਮਿੰਟ। ਇੱਧਰ ਨੂੰ ਘੁੰਮਣਾ ਕਿ ਇੱਧਰ ਘੁੰਮਣਾ? ਪੁੱਠਾ ਚੱਲਦਾ ਨਾ ਪੁੱਠਾ।
ਇੱਧਰ ਨੂੰ ਘੁਮਾਉਣਾ, ਇੱਧਰ ਨੂੰ ਘੁਮਾਉਣਾ ਆ।
ਮੈਂ ਸਿੱਧਾ ਕਰਦੀ ਪਈ, ਪੁੱਠਾ
Did you make
ਤੇ ਚਲੋ ਜੀ, ਆਪਾਂ ਹੁਣ
ਕਰ ਲੈਂਦੇ।
ਕਾਹਤੋਂ ਲਾਣਾ?
Yes, my
ਕੱਸ ਦਿੱਤਾ ਆ ਤੇ ਹੁਣ ਆਪਾਂ
ਉਹ ਪਿੱਛੇ ਪਿੱਛੇ
ਨਦਰ ਨੇ ਸਾਰੇ ਪੱਖੇ ਸੈੱਟ ਕਰਾ ਲਏ ਸਾਰੇ।
ਆ ਲਓ ਜੀ।
Yes. Mama said ਕਰ ਦਿੱਤੀ ਸੀ।
ਹਾਂ, ਮੰਮਾ ਨੇ ਸੈੱਟ ਕਰਤਾ।
ਇਹ ਹੁਣ ਵੀ ਕਰਨਾ, ਇੱਦਾਂ ਕਰਕੇ ਆਪਾਂ ਇਹਨੂੰ ਸੈੱਟ ਕਰ ਦੇਣਾ।
ਅੱਜ।
What? No.
ਹੋ ਜਾਏਗਾ ਫੜਾ।
ਮੇਰੇ ਘਰ ਵਿੱਚ ਕਾਰ
ਮੈਂ ਕੱ
ਕਾਰ ਵਿੱਚ।
ਕੱਟ ਮਾਰ ਦੇ ਤੇ ਆ ਬਸ ਹੁਣ ਇੱਦਾਂ ਕਰਕੇ ਆਪਾਂ ਕਰਦੇ ਹਾਂ ਸੈੱਟ। ਲਓ ਜੀ, ਆਪਾਂ ਤਿੰਨੇ ਪੱਖੇ ਸਾਫ਼ ਕਰਕੇ ਤੇ ਬੰਨ੍ਹ ਕੇ ਰੱਖ ਲਿਆ। ਹੁਣ ਇਹਨਾਂ ਨੂੰ ਨਾ ਆਪਾਂ ਉੱਪਰ ਰੱਖ ਕੇ ਆਵਾਂਗੇ। ਉੱਪਰ ਸਾਡੇ ਸਟੋਰ ਆ ਨਾ, ਮਨਸਾਰ ਦਾ ਕਹਿ ਦਿੰਦੇ ਨੇ ਇਟਾਲੀਅਨ 'ਚ। ਉੱਦਾਂ ਸਾਡੇ ਕੋਲ ਉੱਥੇ ਮਤਲਬ ਕਿ ਜਿਹੜਾ ਆਪਾਂ ਫਾਲਤੂ ਚੀਜ਼ਾਂ, ਮਤਲਬ ਜਿਹੜੀ ਆਪਾਂ ਨੂੰ ਘਰ ਦੀ ਲੋੜ ਹੈਗੀ, ਆਪਾਂ ਉੱਪਰ ਰੱਖ ਸਕਦੇ ਹਾਂ। ਉਹ ਆਪਾਂ ਹੁਣ ਉੱਪਰ ਰੱਖ ਕੇ ਆਵਾਂਗੇ ਥੋੜ੍ਹੀ ਦੇਰ ਨੂੰ।
Dad, ਮੈਂ ਡਾਂਸ ਕਰ ਬੋਲ।
ਤੇ ਨਾਲੇ ਅੱਜ ਆਪਾਂ ਤੁਹਾਨੂੰ ਅੱਜ ਆਪਾਂ ਕੀ ਬਣਾਉਣਾ ਹੈ ਦੁਪਹਿਰ ਨੂੰ ਖਾਣ 'ਚ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਮੈਂ ਡਾਂਸ ਕਰ ਦੇ।
ਨਾਲ ਨਾਲ ਬਣੇ ਰਹੋ ਸਾਡੇ ਵਲੋਗ ਦੇ।
ਅਜੀ।
ਤੇ ਇੱਧਰ ਨਾ ਨਦਰ ਦਾ ਡਾਂਸ ਦੇ ਆਹ ਨਦਰ ਦਾ ਡਾਂਸ ਦੇਖ ਲਓ।
ਅਜੀ, ਮੈਂ ਡਾਂਸ ਕਰ।
ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ। ਹਾਂਜੀ, ਹੁਣ ਵੱਜ ਗਏ ਨੇ ਬਾਰਾਂ ਤੇ ਆਪਾਂ ਬਣਾਉਣਾ ਅੱਜ ਪਾਸਤਾ। ਤੇ ਅੱਜ ਦੀ ਆਪਣੀ ਸੰਡੇ ਰੂਟੀਨ 'ਚ ਪਾਸਤਾ ਬਣਾਵਾਂਗੇ। ਆਓ ਚੱਲੀਏ, ਆਪਾਂ ਦਿਖਾਉਂਦੇ ਤੁਹਾਨੂੰ ਪਾਸਤੇ 'ਚ ਕੀ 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 ਪਾਉਣਾ ਤੇ ਕਿੱਦਾਂ ਬਣਾਉਣਾ ਪਾਸਤਾ ਆਪਾਂ ਅੱਜ। ਤੇ ਅੱਜ ਆਪਾਂ ਪਹੁੰਚ ਗਏ ਹਾਂ ਕਿਚਨ 'ਚ ਤੇ ਕਿਚਨ 'ਚ ਆਪਾਂ ਪਾਸਤਾ ਰੱਖਤਾ, ਪਾਣੀ ਪਾਣੀ ਪਾਤਾ, ਪਾਣੀ ਉਬਲਣ ਵਾਲਾ ਆ।
I can ball.
ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਇਆ ਤੇਲ, ਥੋੜ੍ਹਾ ਪਾਇਆ ਲੂਣ, ਫਿਰ ਪਾਵਾਂਗੇ ਆਪਾਂ ਪਾਸਤਾ ਇਹਦੇ ਵਿੱਚ। ਤੇ ਆਹ ਵਾਲਾ ਪਾਸਤਾ ਬਣਾਉਣਾ ਅੱਜ ਆਪਾਂ। ਆਹ ਵਾਲਾ ਆਪਾਂ ਨਾਪ੍ਰੀਤ ਨੂੰ ਬਣਾ ਕੇ ਦੇਣਾ ਆ ਤੇ ਆਹ ਵਾਲਾ ਆਪਾਂ ਬਣਾਉਣਾ ਆ।
Doobie doobie, Mama, doobie doobie.
ਇਹਦੇ ਵਿੱਚ ਆਪਾਂ ਕੀ ਕੀ ਪਾਉਣਾ ਆ, ਉਹ ਤੁਹਾਨੂੰ ਦਿਖਾ ਦਿੰਦੇ ਆ ਇੱਥੇ।
It's like doobie doobie. No, like this one.
ਉਹ ਆਪਾਂ ਅੱਜ ਪਾਵਾਂਗੇ ਇਹਦੇ 'ਚ Shimla ਮਿਰਚ, ਪਿਆਜ਼ ਤੇ ਹਰੀਆਂ ਮਿਰਚਾਂ ਤੇ ਲਸਣ।
Like this doobie. It's a guy doobie doobie. Doobie.
ਲਸਣ ਆਪਾਂ ਇੱਦਾਂ ਕੱਟ ਲਿਆ।
No hand go.
ਆਹ ਆਪਣੀਆਂ ਸ਼ਿਮਲਾ ਮਿਰਚਾਂ, ਆਹ ਆਪਾਂ ਪਿਆਜ਼, ਆਹ ਬਸ ਇੰਨਾ ਕੁ ਲਸਣ ਨਾਪਰੀ ਨੂੰ, ਇੰਨਾ ਕੁ ਮਿਰਚਾਂ ਉਹਦੀਆਂ ਆ, ਇੰਨੀਆਂ ਕੁ ਮਿਰਚਾਂ ਉਹਦੀਆਂ, ਇੰਨਾ ਕੁ ਲਸਣ ਉਹਦਾ, ਇੰਨਾ ਕੀ ਆਹ ਆਪਣੀਆਂ ਮਿਰਚਾਂ ਤੇ ਆਹ ਸ਼ਿਮਲਾ ਮਿਰਚਾਂ ਕੱਟ ਲਈਆਂ ਸੀਗੀਆਂ।
Second.
ਤੇ ਹੁਣ ਆਪਾਂ ਕਰਦੇ ਹਾਂ ਪੀਸ ਪਾਸਤੇ ਦੀ ਤਿਆਰੀ। ਤੇ ਪਾਣੀ ਆਪਣਾ ਉਬਲਣ ਵਾਲਾ ਆ, ਤੇ ਜਦੋਂ ਪਾਣੀ ਉਬਲ ਗਿਆ ਨਾ, ਫਿਰ ਪਾਸਤਾ ਵਿੱਚ ਪਾਉਂਦੇ ਆ। ਪਾਸਤਾ ਆਪਾਂ ਅੱਜ ਨਾ ਮਿਣ ਕੇ ਪਾਉਣਾ ਹੈ, ਮਤਲਬ ਪਲੇਟ ਦੇ ਹਿਸਾਬ ਨਾਲ, ਕਿਉਂਕਿ ਫਿਰ ਵੱਧ ਬਣ ਜਾਂਦਾ ਆ, ਫਿਰ ਖਾਧਾ ਵੀ ਨਹੀਂ ਜਾਂਦਾ। ਤੇ ਇਸ ਕਰਕੇ ਬਾਹਰ ਤੇ ਹੋ ਗਈ ਸਾਡੇ ਠੰਡ, ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਬਾਹਰ ਦਾ ਥੋੜ੍ਹਾ ਜਿਹਾ ਵਿਊ। ਠੰਡੀ ਹਵਾ ਆ ਰਹੀ ਆ ਇੱਥੇ, ਕਿਉਂਕਿ ਸਾਡੇ ਮੌਸਮ ਚੇਂਜ ਹੋ ਗਿਆ, ਇੱਕਦਮ ਹੀ ਠੰਡ ਹੋ ਗਈ ਆ। ਤੇ ਆਹ ਸਾਡੇ ਬਾਹਰ ਦਾ ਮਾਹੌਲ ਤੁਸੀਂ ਦੇਖ ਸਕਦੇ ਆ ਇੱਧਰ ਨੂੰ। ਤੇ ਚਲੋ ਹੁਣ ਆਪਾਂ ਪਾਸਤਾ ਬਣਾਉਂਦੇ ਆ, ਤੇ ਆ ਜਾਓ ਫਿਰ ਆਪਣੇ ਵਲੌਗ ਦੇ ਨਾਲ। ਆਪਾਂ ਹੁਣ ਪਾਸਤਾ ਪਾਤਾ ਸੀਗਾ, ਪਾਸਤਾ ਆਪਣਾ ਹੁਣ ਇਹਦੇ 'ਚ ਉਬਲਦਾ ਪਿਆ। ਜਦੋਂ ਪਾਸਤਾ ਬਣ ਕੇ ਤਿਆਰ ਹੋ ਗਿਆ ਨਾ, ਫਿਰ ਆਪਾਂ ਮਿਲਦੇ ਹਾਂ। ਇੱਧਰ ਨਾਪਰੀ ਦੇ ਪਾਸਤੇ ਨੂੰ ਤੜਕਾ ਲੱਗਦਾ ਪਿਆ ਜੀਰੇ ਜੀਰੇ ਵਾਲਾ। ਆ ਇੰਨਾ ਕੁ ਪਾਸਤਾ ਵਾ ਲੰਬੇ ਵਾਲਾ, ਆ ਉਬਲ ਗਿਆ ਸੀਗਾ। ਆ ਇੱਧਰ ਆਪਣਾ ਲੂਣ ਦਾਨੀ ਰਹੀ ਆ, ਇੱਧਰ ਆਪਣਾ ਪਾਸਤਾ ਉਬਲਦਾ ਪਿਆ। ਇਹ ਹੁਣ ਆਪਾਂ ਬਣਾਵਾਂਗੇ ਤੇ ਦੇਖਦੇ ਹਾਂ ਕਿੱਦਾਂ ਬਣਦਾ। ਤੇ ਬਣੇ ਰਹੋ ਮੇਰੇ ਵਲੌਗ ਦੇ ਨਾਲ ਤੇ ਐਂਡ ਤੱਕ, ਤੇ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਕਿੱਦਾਂ ਦਾ ਪ੍ਰੋਸੀਜਰ ਚੱਲਦਾ ਆਪਣਾ। ਹਜੇ ਆਪਣਾ ਪਾਸਤਾ ਬਣਦਾ ਪਿਆ। ਹਾਂਜੀ, ਕੀ ਆ? ਤੁਸੀਂ ਕੀ ਚੈੱਕ ਕਰਨਾ? ਇਹ ਇਹਨੇ ਪਾਸਤਾ ਚੈੱਕ ਕਰਨਾ। ਓ ਮਾਈ ਗੋਡ, ਬੰਦ ਹੀ ਹੋ ਗਿਆ ਗੈਸ। ਗੈਸ ਵੀ ਮੇਰਾ ਬੰਦ ਹੋ ਗਿਆ, ਚੱਲ ਹੀ ਪਿਆ, ਚੱਲ ਪਿਆ। ਤੇ ਹੁਣ ਇਹਨੇ ਪਤਾ ਨਹੀਂ ਕੀ ਦੇਖਣਾ, ਕਿਉਂ ਨਗਰ ਭੱਜ ਗਿਆ। ਤੇ ਹੁਣ ਆਪਾਂ ਪਾਸਤਾ ਬਣਾਉਂਦੇ ਆ, ਤੇ ਬਣੇ ਰਹੋ ਮੇਰੇ ਵਲੌਗ ਦੇ ਨਾਲ। ਅੱਜ ਆਪਣੇ ਘਰ ਬੰਨੇ ਦੋ ਪਾਸਤੇ, ਇੱਕ ਬੰਨਾ ਆਪਾਂ ਸਬਜ਼ੀ ਵਾਲਾ, ਇੱਕ ਬੰਨਾ ਪੇਸਟ ਵਾਲਾ। ਆ ਪੇਸਟ ਵਾਲਾ ਆ ਖਾਣਾ ਹੈ ਨਾਪਰੀਤ ਨੇ, ਤੇ ਆਪਾਂ ਖਾਣਾ ਹੈ ਸਬਜ਼ੀ ਵਾਲਾ। ਜਿੱਦਾਂ ਕਿ ਸਬਜ਼ੀ ਤੁਹਾਨੂੰ ਦਿਖਾਈ ਦਿੱਤੀ ਸੀਗੀ, ਸ਼ਿਮਲਾ ਮਿਰਚ ਪਾਉਣੀ ਹੈ, ਪਿਆਜ਼ ਪਾਉਣੇ ਆ। ਤੇ ਹੁਣ ਆਪਣਾ ਪਾਸਤਾ ਤਕਰੀਬਨ ਬਣ ਹੀ ਚੱਲਿਆ ਆ, ਬਣ ਕੇ ਤਿਆਰ ਹੋ ਗਿਆ। ਫਿਰ ਆਪਾਂ ਤੜਕਾ ਲਾਉਂਦੇ ਆ। ਤੇ ਇੱਧਰ ਆ ਨਾਪਰੀਤ ਦਾ ਵੀ ਤਿਆਰ ਹੀ ਆ ਪਾਸਤਾ, ਪੇਸਟੋ ਜੀ ਤਿਆਰ ਹੋ ਗਈ ਆ। ਤੇ ਹੁਣ ਇਹਦੇ 'ਚ ਪਾਵਾਂਗੇ ਬਸ ਆ, ਨਹੀਂ ਅਦਰਕ ਉਦਰਕ ਨਹੀਂ ਪਾਉਣਾ ਹੈਗਾ, ਲਸਣ ਨਹੀਂ ਪਾਵਾਂਗੇ। ਤੇ ਹੁਣ ਆਪਾਂ ਬਣਾਉਂਦੇ ਆ, ਇਹ ਆਪਣਾ ਇੰਡੀਅਨ, ਮਤਲਬ ਇੰਡੀਅਨ ਸਟਾਈਲ 'ਚ ਪਾਸਤਾ ਬਣਾਉਂਦੇ ਆ ਅਸੀਂ ਇੱਥੇ। ਤੇ ਜਿਹੜਾ ਇਟਾਲੀਅਨ ਲੋਕ ਆ, ਉਹ ਸਿਰਫ ਸੌਸ ਵਾਲਾ ਪਾਸਤਾ ਖਾਂਦੇ ਆ, ਤੇ ਅਸੀਂ ਤੇ ਵਿੱਚ ਸਬਜ਼ੀ ਸੁਬਜ਼ੀ ਪਾ ਲੈਂਦੇ ਆ, ਤੇ ਜਾਂ ਪੇਸਤੋ ਪੂਸਤੋ ਹੁੰਦੀ ਆ, ਮਤਲਬ ਕਿ ਮਿਕਸ ਜਾਂਦਾ ਪੇਸਤੋ, ਜਿੱਦਾਂ ਕਿ ਵੈਜੀਟੇਰੀਅਨ ਆ। ਤੇ ਮਤਲਬ ਦੂਜੀ ਵੀ ਹੁੰਦੀ ਆ, ਚਿਕਨ ਵਾਲੀ ਵੀ ਹੁੰਦੀ ਆ ਪੇਸਤੋ, ਉਹ ਨਹੀਂ ਖਾਂਦੀ ਹੈਗੀ ਕੁੜੀ, ਹੈ ਨਾ। ਤੇ ਇਸ ਕਰਕੇ ਅਸੀਂ ਆਹ ਬਣਾਇਆ। ਤੇ ਹੁਣ ਤੁਸੀਂ ਆਪਾਂ ਵੀ ਕਰਦੇ ਹਾਂ ਆਪਣੇ ਪਾਸਤੇ ਦੀ ਸ਼ੁਰੂਆਤ, ਮਸਾਲਾ ਮਸੂਲਾ ਤਿਆਰ ਕਰਦੇ ਹਾਂ। ਤੇ ਹਾਂਜੀ, ਹੁਣ ਆਪਾਂ ਨਾ ਕੜਾਹੀ 'ਚ ਤੇਲ ਪਾ ਲਿਆ, ਤੇ ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਦੋ ਚਮਚੇ ਪਾ ਦੇਣੇ ਆਪਾਂ ਜੀਰੇ ਦੇ, ਦੋ ਚਮਚੇ ਪਾਵਾਂਗੇ ਜੀਰੇ ਦੇ। ਥੋੜ੍ਹਾ ਜਿਹਾ ਭੁੰਨ ਲੈਂਦੇ ਜੀਰਾ, ਫਿਰ ਬਾਕੀ ਦਾ ਕੰਮ ਬਾਅਦ 'ਚ ਕਰਾਂਗੇ। ਤੇ ਇੱਦਾਂ ਹੀ ਹੁਣ ਆਪਾਂ ਆਪਣੀ ਸਬਜ਼ੀਆਂ ਸੁਬਜ਼ੀਆਂ ਪਾਵਾਂਗੇ। ਜੀਰਾ ਆਪਣਾ ਭੁੰਨਦੇ ਪਏ ਆ।
ਪਾਸਤਾ ਆਪਣਾ ਬਣ ਕੇ ਇੱਧਰ ਤਿਆਰ ਹੋ ਗਿਆ, ਮਤਲਬ ਕਿ ਉਬਾਲ ਕੇ। ਹੁਣ ਆਪਾਂ ਇਹਦੇ 'ਚ ਆਹ ਪਾਤਾ ਜੀਰਾ, ਤੇ ਤੁਸੀਂ ਦੇਖਦੇ ਰਹੋ। ਆਪਾਂ ਪਿਆਜ਼ ਤੇ ਲਸਣ ਇਹਦੇ ਵਿੱਚ ਪਾ ਲਿਆ ਸੀਗਾ, ਤੇ ਹੁਣ ਆਪਾਂ ਪਾਉਣ ਲੱਗੇ ਆ ਇਹਦੇ 'ਚ ਸ਼ਿਮਲਾ ਮਿਰਚਾਂ ਵੀ ਤੇ ਮਿਰਚਾਂ ਵੀ, ਸਾਰਾ ਕੁਝ ਆਪਾਂ ਮਿਕਸ ਹੀ ਕਰ ਲੈਣਾ ਇਕੱਠਾ ਹੀ। ਤੇ ਪਹਿਲਾਂ ਮੇਰਾ ਵਲੋਗ ਬਣਿਆ ਨਹੀਂ, ਤੇ ਇਸ ਕਰਕੇ ਹੁਣ ਆਪਾਂ ਦੁਬਾਰਾ ਸ਼ੁਰੂ ਕੀਤਾ ਆ। ਤੇ ਮਿਰਚਾਂ ਵੀ ਵਿੱਚ ਪਾ ਲਈਆਂ, ਸਾਰਾ ਕੁਝ ਆਪਾਂ ਮਿਕਸ ਕਰ ਲਿਆ ਇਕੱਠਾ ਹੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ, ਤੇ ਬਣੇ ਰਹੋ ਮੇਰੇ ਵਲੋਗ ਦੇ ਨਾਲ। ਆਹ ਤੁਸੀਂ ਦੇਖ ਸਕਦੇ ਆ ਆਪਣੇ, ਕਿਉਂਕਿ ਉੱਥੋਂ ਫੋਟੋ ਨਹੀਂ ਸਹੀ ਆਉਂਦੀ ਅਸੀਂ ਨਾ ਉੱਥੇ ਆਪਾਂ ਨੂੰ ਸਹੀ ਉਹਦੀ ਉਹ ਨਹੀਂ ਆ ਰਹੀ ਸੀਗੀ। ਹੁਣ ਇਹਦੇ 'ਚ ਆਪਾਂ ਪਿਆਜ਼, ਲਸਣ, ਐਰਾ ਵਗੈਰਾ ਸਾਰਾ ਕੁਝ ਪਾ ਲਿਆ ਜੋ ਵੀ ਆਪਾਂ ਪਾਉਣਾ ਸੀ। ਸ਼ਿਮਲਾ ਮਿਰਚਾਂ ਵਾਲਾ ਬਣਾਉਣਾ ਆਪਾਂ ਅੱਜ ਪਾਸਤਾ। ਤੇ ਹੁਣ ਆਪਾਂ ਤੜਕਾ ਬਣਾ ਰਹੇ ਹਾਂ, ਤਿਆਰ ਕਰਦੇ ਪਏ ਹਾਂ। ਪੈ ਗਿਆ ਸਾਰਾ ਕੁਝ, ਤੁਸੀਂ ਦੇਖ ਸਕਦੇ ਆ। ਤੇ ਹੁਣ ਇੱਦਾਂ ਹੀ ਤੁਸੀਂ ਬਣੇ ਰਹੋ। ਪਹਿਲਾਂ ਆਪਾਂ ਇਹਨੂੰ ਤਿਆਰ ਕਰ ਲਈਏ, ਵਿੱਚ ਥੋੜ੍ਹਾ ਜਿਹਾ ਲੂਣ ਪਾ ਲਈਏ। ਹੁਣ ਇਹਦੇ 'ਚ ਲੂਣ ਆਪਾਂ ਪਾਵਾਂਗੇ ਆਪਣੇ ਪਾਸਤੇ ਦੇ ਹਿਸਾਬ ਨਾਲ, ਤੇ ਪਾਸਤੇ 'ਚ ਆਪਾਂ ਹੁਣ ਲੂਣ ਪਾ ਲਈਏ ਇੱਕ ਮਿੰਟ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ ਕੀ ਕਰਨਾ। ਇੱਧਰ ਆਪਣਾ ਮਸਾਲਾ ਤਿਆਰ ਹੋ ਗਿਆ ਤਕਰੀਬਨ। ਹੁਣ ਆਪਾਂ ਇਹਦੇ 'ਚ ਪਾਵਾਂਗੇ ਹਲਦੀ, ਥੋੜ੍ਹਾ ਜਿਹਾ ਦੂਜਾ ਮਸਾਲਾ ਪਾ ਦਾਂਗੇ, ਤੇ ਆਹ ਪਾਵਾਂਗੇ ਆਪਾਂ ਸੋਸ, ਪਾਸਤਾ ਸੋਸ ਆਪਾਂ ਤਾਂ ਲੈ ਕੇ ਆਉਂਦੇ ਹਾਂ, ਰਸਤੇ ਤੋਂ ਆਉਂਦੀ ਆ। ਤੇ ਫਿਰ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਪਾਨਾ, ਆਹ ਪਾਨਾ ਪਾਵਾਂਗੇ, ਕਰੀਮ ਜਿੱਦਾਂ ਕਰੀਮ ਟਾਈਪ ਹੁੰਦੀ ਆ ਆਹ ਪਾਨਾ, ਤੇ ਆਪਾਂ ਪਾਵਾਂਗੇ, ਤੇ ਇਹਦੇ ਨਾਲ ਪਾਸਤਾ ਥੋੜ੍ਹਾ ਵਧੀਆ ਬਣਦਾ ਆ। ਹੁਣ ਆਪਾਂ ਤਕਰੀਬਨ ਮਸਾਲਾ ਤਿਆਰ ਹੀ ਹੋ ਗਿਆ। ਹੁਣ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਹਲਦੀ ਪਾਉਂਦੇ ਆ, ਕਿਉਂਕਿ ਤੁਹਾਨੂੰ ਪਤਾ ਆਪਾਂ ਇੰਡੀਅਨ ਲੋਕ ਆ, ਇੰਡੀਅਨ ਫਿਰ ਬਿਨਾਂ ਹਲਦੀ ਤੋਂ ਪਸੰਦ ਨਹੀਂ ਨਾ ਕਰਦੇ। ਉੱਦਾਂ ਇਟਾਲੀਅਨ ਲੋਕ ਤੇ ਸੋਸ ਸੂਸ ਹੀ ਪਾਉਂਦੇ ਨੇ ਜ਼ਿਆਦਾਤਰ, ਤੇ ਆਪਾਂ ਤਾਂ ਚੱਲ ਹਲਦੀ ਵੀ ਪਾ ਲੈਂਦੇ ਹਾਂ। ਹਲਦੀ ਦਾ ਤਾਂ ਨੁਕਸਾਨ ਵੀ ਨਹੀਂ ਹੈਗਾ, ਪਰ ਗੋਰਿਆਂ ਨੂੰ ਕਿਹੜਾ ਪਤਾ ਆ। ਤੇ ਇਸ ਕਰਕੇ ਆਪਾਂ ਹਲਦੀ ਪਾ ਲਈ ਆ, ਮਸਾਲਾ ਪਾ ਲਿਆ ਆਪਣਾ, ਸਾਰਾ ਕੁਛ ਹੋ ਗਿਆ ਡਨ। ਤੇ ਹੁਣ ਆਪਾਂ ਇਹਦੇ 'ਚ ਸੋਸ ਪਾਵਾਂਗੇ। ਸੋਸ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਤਲਬ ਕਿ ਪਕਾਵਾਂਗੇ, ਰ- ਰਿੰਨ ਲਾਂਗੇ ਇਹਨੂੰ, ਮਤਲਬ ਕਿ ਸੋਸ ਨੂੰ ਵਿੱਚ। ਤੇ ਜਦੋਂ ਸੋਸ ਚੰਗੀ ਤਰ੍ਹਾਂ ਤਿਆਰ ਹੋ ਜੂਗੀ, ਫਿਰ ਇਹਦੇ 'ਚ ਆਪਾਂ ਪਾਸਤਾ ਮਿਕਸ ਕਰ ਦੇਣਾ। ਤੇ ਹੁਣ ਪਹਿਲਾਂ ਤੇ ਆਪਾਂ ਮਸਾਲਾ ਤਾਂ ਆਪਣਾ ਤਕਰੀਬਨ ਤਿਆਰ ਹੋ ਹੀ ਗਿਆ। ਤੇ ਹੁਣ ਆਹ ਆਪਾਂ ਰੱਖ ਦਈਏ ਲੂਣਦਾਨੀ ਵਿੱਚ। ਲੂਣਦਾਨੀ ਵਿੱਚ ਰੱਖਣ ਤੋਂ ਬਾਅਦ ਸੋ ਬਣ ਹੀ ਗਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਸੋਸ। ਉਹ ਕਿੰਨੀ ਕੁ ਪਾਉਣੀ, ਉਹ ਆਪਣੇ ਹਿਸਾਬ ਨਾਲ ਹੀ ਪਾਉਣੀ ਹੁੰਦੀ ਆ, ਤੇ ਮੈਂ ਤਾਂ ਆਪਣੇ ਹਿਸਾਬ ਨਾਲ ਹੀ ਪਾਉਂਦਾ ਹੁੰਦਾ, ਤੁਸੀਂ ਵੀ ਆਪਣੇ ਹਿਸਾਬ ਨਾਲ ਪਾ ਸਕਦੇ ਆ। ਤੇ ਮੈਂ ਕਿਹਾ ਚੱਲ ਅੱਜ ਸੰਡੇ ਆ, ਸੰਡੇ ਰੂਟੀਨ 'ਚ ਆਪਾਂ ਕੀ ਕਰਨਾ, ਕਿਉਂਕਿ ਥੋੜ੍ਹਾ ਜਿਹਾ ਕੰਮ ਵੀ ਠੀਕ ਹੀ ਆਪਣਾ ਹੁਣ, ਤੇ ਇਸ ਕਰਕੇ ਮੈਂ ਕਿਹਾ ਚੱਲ ਅੱਜ ਆਪਾਂ ਵਲੋਗ ਪਾ ਦਿੰਦੇ ਹਾਂ, ਕਾਫੀ ਦਿਨਾਂ ਬਾਅਦ ਪਾਉਣ ਲੱਗੇ ਆ, ਕਿਉਂਕਿ ਤੁਹਾਨੂੰ ਪਤਾ ਛੁੱਟੀਆਂ 'ਚ ਫਿਰ ਛੁੱਟੀ ਹੁੰਦੀ ਨਹੀਂ, ਫਿਰ ਕੰਮ 'ਤੇ ਔਖਾ ਹੁੰਦਾ ਆ, ਫਿਰ ਵਲੋਗ ਵੀ ਬਣਾਉਣਾ ਜ਼ਰੂਰੀ ਆ। ਸ਼ੁਰੂ ਕੀਤੀ ਹੋਈ ਆ ਕੋਸ਼ਿਸ਼, ਦੇਖੋ ਕਦੋਂ ਕਾਮਯਾਬ ਹੁੰਦੇ ਆਪਾਂ ਇਸ ਕੋਸ਼ਿਸ਼ 'ਚ। ਤੇ ਜੇ ਤੁਹਾਡੀ ਦੁਆ ਰਹੀ ਤਾਂ ਆਪਾਂ ਛੇਤੀ ਕਾਮਯਾਬ ਹੋ ਜਾਂਗੇ। ਤੁਹਾਡੇ ਸਪੋਰਟ ਦੀ ਲੋੜ ਆ ਵੈਸੇ ਤਾਂ। ਤੇ ਇਸ ਕਰਕੇ ਹੁਣ ਆਪਾਂ ਪਾਸਤਾ ਬਣਾ ਰਹੇ ਹਾਂ, ਤੁਹਾਨੂੰ ਉਹ ਵੀ ਦਿਖਾ ਰਹੇ ਹਾਂ, ਤੇ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਦੇ ਪਏ ਹਾਂ। ਤੇ ਹੁਣ ਆਪਾਂ ਪਾਵਾਂਗੇ ਇਹਦੇ 'ਚ ਸੋਸ। ਆਹ ਪਾ ਦਿੱਤੀ ਆਪਾਂ ਸੋਸ।
ਸੌਸ ਆਪਣੀ ਪੈ ਚੁੱਕੀ ਵਿੱਚ, ਆਹ ਪੈ ਗਈ ਆਪਣੀ ਸੌਸ। ਕੜਾਹੀ ਨਾ ਭੱਜੇ ਆਪਣੀ। ਤੇ ਆਹ ਬਣ ਗਿਆ, ਇੱਦਾਂ ਦਾ ਰੰਗ ਹੋ ਗਿਆ ਆਪਣੀ ਪਾਸਤੇ ਦੀ, ਮਤਲਬ ਸੌਸ ਵਾਲਾ। ਇੱਥੇ ਤਾਂ ਲੋਕੀ ਵੈਸੇ ਇਕੱਲੀ ਸੌਸ ਹੀ ਪਾਉਂਦੇ ਨੇ, ਆਪਾਂ ਤਾਂ ਫਿਰ ਵੀ ਸਬਜ਼ੀ ਸੁਬਜ਼ੀ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਪਾਣੀ, ਕਿਉਂਕਿ ਫਿਰ ਨਾ ਇਹਦੇ 'ਚ ਸੌਸ ਬਚੀ ਆ, ਥੋੜ੍ਹਾ ਜਿਹਾ ਪਾਣੀ ਪਾ ਕੇ ਰਝਾ ਲੈਂਦੇ ਹਾਂ। ਅਤੇ ਇੱਦਾਂ ਕਰਕੇ ਆਪਾਂ ਪਾਸਤੇ ਨੂੰ ਤਿਆਰ ਕਰ ਲਾਂਗੇ। ਹੁਣ ਆਪਣੀ ਸੌਸ ਤਿਆਰ ਹੋ ਜਾਏਗੀ, ਵਿੱਚ ਪਾਸਤਾ ਮਿਕਸ ਕਰਾਂਗੇ ਅਤੇ ਤੁਹਾਨੂੰ ਫਿਰ ਦਿਖਾਉਂਦੇ ਆ ਫਿਰ ਅੱਗੇ ਦੀ ਰੂਟੀਨ। ਅਤੇ ਇਹਦੇ ਵਿੱਚ ਤੁਸੀਂ ਜੈਤੂਨ ਦਾ ਤੇਲ ਵੀ ਪਾ ਸਕਦੇ ਥੋੜ੍ਹਾ ਜਿਹਾ, ਜਿਹਦੇ ਨਾਲ ਨਾ ਫਿਰ ਪਾਸਤਾ ਕੱਲਾ ਕੱਲਾ ਜਿਹਾ ਹੁੰਦਾ, ਫਿਰ ਬਹੁਤ ਸੋਹਣਾ ਲੱਗਦਾ ਆ। ਅਤੇ ਜਿੱਦਾਂ ਆਪਾਂ ਕਹਿ ਦਿੰਦੇ ਕੱਲੇ ਕੱਲੇ ਖਿਲਰੇ ਖਿਲਰੇ ਜਿਹੇ ਚੌਲ ਹੁੰਦੇ ਨਾ, ਬਣ ਜਾਂਦੇ ਨੇ, ਉੱਦਾਂ ਹੀ ਹਿਸਾਬ ਹੁੰਦਾ। ਥੋੜ੍ਹਾ ਜਿਹਾ ਇਹਦੇ 'ਚ ਲੀਵਿਆਂ ਦਾ, ਜੈਤੂਨ ਦਾ ਤੇਲ, ਓਲੀਵੀਆ ਦਾ ਤੇਲ ਪਾ ਸਕਦੇ ਹਾਂ, ਅਤੇ ਜਿਹਦੇ ਨਾਲ ਪਾਸਤਾ ਕੱਲਾ ਕੱਲਾ ਤੁਹਾਨੂੰ ਦਿਖੂਗਾ। ਅਤੇ ਆਪਾਂ ਅੱਜ ਆਹ ਟਰਾਈ ਕੀਤੀ ਆ, ਅਤੇ ਤੁਸੀਂ I hope ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖੋਗੇ, ਅਤੇ ਤੁਸੀਂ ਪਾ ਫਿਰ ਪਾਸਤੇ ਦਾ ਸੋਹਣਾ ਰੰਗ ਆ ਜਾਂਦਾ। ਹੁਣ ਆਪਣਾ ਤੜਕਾ ਵੀ ਤਿਆਰ ਹੋ ਗਿਆ, ਹੁਣ ਆਪਾਂ ਬਸ ਇਹਦੇ 'ਚ ਪਾਸਤਾ ਮਿਕਸ ਕਰਨਾ ਆ। ਅਤੇ ਹੁਣ ਪਾਉਂਦੇ ਇਹਦੇ 'ਚ ਥੋੜ੍ਹਾ ਜਿਹਾ ਅਪਾਹ ਵਾਲਾ ਪਾਨਾ, ਇਟਾਲੀਅਨ 'ਚ ਪਾਨਾ ਕਹਿ ਦਿੰਦੇ ਆ, ਉੱਦਾਂ ਤਾਂ ਕਰੀਮ ਹੁੰਦੀ ਆ, ਇੰਡੀਆ 'ਚ ਆਪਾਂ ਕਰੀਮ ਕਹਿ ਦਿੰਦੇ, ਦੁੱਧ ਵਾਲੀ ਕਰੀਮ ਜਿਹੜੀ ਜਿਹੜੀ ਆਪਾਂ ਪਨੀਰ ਪਨੂਰ ਦੀ ਸਬਜ਼ੀ 'ਚ ਬਣਾਉਂਦੇ ਆ, ਉਹ ਵਾਲੀ। ਅਤੇ ਹੁਣ ਆਪਣਾ ਬਣ ਗਿਆ, ਅਤੇ ਬਣ ਗਿਆ, ਅਤੇ ਹੁਣ ਆਪਾਂ ਦੇਖਦੇ ਹਾਂ। ਚਲੋ ਹੁਣ ਇਹਦੇ 'ਚ ਪਾਸਤਾ ਮਿਕਸ ਕਰਕੇ ਨਾ ਫਿਰ। ਚਲੋ ਜੀ, ਤੁਸੀਂ ਦੇਖ ਸਕਦੇ ਆ ਸਾਡੇ ਪਾਸਤੇ ਦੀ ਫਾਈਨਲ ਲੁੱਕ ਇੱਦਾਂ ਦੀ ਕੁਛ ਆਈ ਹੋਈ ਆ। ਅਤੇ ਹੁਣ ਆਪਣਾ ਪਾਸਤਾ ਬਣ ਕੇ ਹੋ ਗਿਆ ਰੈਡੀ, ਅਤੇ ਹੁਣ ਆਪਾਂ ਇਹਨੂੰ ਖਾਂਦੇ ਹਾਂ। ਅਤੇ ਜੇ ਤੁਹਾਨੂੰ ਸਾਡੀ ਆਹ ਵੀਡੀਓ ਵਧੀਆ ਲੱਗੀ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ 'ਚ। ਖਾਓ ਪਾਸਤਾ, ਆ ਜਾਓ ਜਿਹਨੇ ਖਾਣਾ ਹੈ। Good bye, take care.